ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਾਤੀ ਅਸੀਂ ਤੁਹਾਨੂੰ ਦੱਸਿਆ ਸੀ ਪਿਛਲੇ ਬਲੌਗ 'ਚ ਕਿ ਪਹੁੰਚ ਗਏ ਸੀ ਅਸੀਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਰਾਤੀ ਉੱਥੇ ਰੁਕੇ ਸੀ ਤੇ ਅੱਜ ਸਵੇਰੇ ਸਾਝਰੇ ਉੱਠੇ ਹਾਂ ਤੇ ਤਕਰੀਬਨ ਟਾਈਮ ਅੱਠ ਵਜੇ ਦਾ ਪਿਆ। ਤਿਆਰੀ ਅਸੀਂ ਕਰ ਲਈ ਸਾਰੀ, ਇਸ਼ਨਾਨ ਵਗੈਰਾ ਕਰਕੇ ਤਿਆਰ ਹੋ ਗਏ ਤੇ ਹੁਣ ਅਗਲੀ ਯਾਤਰਾ ਵਾਸਤੇ ਨਿਕਲਣ ਲੱਗਿਆ ਜੀ ਰਿਸ਼ੀਕੇਸ਼ ਟੂ ਗੋਬਿੰਦ ਘਾਟ। ਇਹ ਹੈ ਜੀ ਵਿਊ ਗੁਰਦੁਆਰਾ ਰਿਸ਼ੀਕੇਸ਼ uttarakhand। ਬਹੁਤ ਗੱਡੀਆਂ ਸੀ ਤੇ ਇਸ ਪਾਸੇ ਸਾਰਾ ਪਹਾੜ। ਮੌਸਮ ਅੱਜ ਸਾਫ਼ ਹੈ, ਰਾਤੀ ਮੀਂਹ ਕਾਫੀ ਪਿਆ, ਹਵਾ ਬੜੀ ਤੇਜ਼ ਚੱਲ ਰਹੀ ਹੈ ਹੁਣ ਵੀ, ਪਰ ਮੌਸਮ ਸਾਫ਼ ਹੈ। ਤੇ ਵਿੱਚ ਵਿਚਾਲੇ ਉਹ ਸੂਰਜ ਝਾਤੀਆਂ ਮਾਰਦਾ ਹੈ ਤੇ ਬੱਦਲਵਾਈ ਹੋਈ ਹੈ ਥੋੜ੍ਹੀ ਥੋੜ੍ਹੀ, ਵੈਸੇ ਮੌਸਮ ਕਲੀਅਰ ਹੈ। ਏਕਮ ਚਲਾ ਗਿਆ ਸੀ ਅੱਗੇ, ਉਹ ਥੱਲੇ ਗੱਡੀ ਲੱਗੇ ਹੋਏ ਹੈ ਸਾਫ਼ ਕਰਨ, ਏਕਮ ਸਾਫ਼ ਕਰ ਰਿਹਾ ਗੱਡੀ, ਸੀਰਤ ਵੀ ਨਾਲ ਹੈ ਤੇ ਸਮਾਨ ਉਹਨੇ ਰੱਖਤਾ ਸਾਰਾ। ਰੂਮ ਅਸੀਂ ਤਕਰੀਬਨ ਖਾਲੀ ਕਰ ਚੁੱਕੇ ਹਾਂ ਸਾਰੇ ਕਰਕੇ ਤੇ ਤਿਆਰੀ ਸਾਡੀ ਸਾਰੀ ਹੋ ਗਈ ਹੈ ਤੇ ਹੁਣ ਚੱਲਦੇ ਹਾਂ ਜੀ ਥੱਲੇ ਤੇ ਫਤਿਹ ਬੁਲਾ ਕੇ ਅੱਗੇ ਯਾਤਰਾ ਜਿਹੜੀ ਹੈ ਉਹ ਆਰੰਭ ਕਰਦੇ ਹਾਂ ਰਿਸ਼ੀਕੇਸ਼ ਟੂ ਗੋਬਿੰਦ ਘਾਟ। ਬੜੀ ਸੋਹਣੀ ਸਵੇਰ ਰਿਸ਼ੀਕੇਸ਼ ਤੋਂ, ਬੜੇ ਸੋਹਣੇ ਬੱਦਲ ਹੋਏ ਨੇ ਤੇ ਆਹ ਸਾਰਾ ਵਿਊ ਹੈ। ਰਾਤੀ ਗੱਡੀਆਂ ਬਹੁਤ ਆ ਗਈਆਂ ਸੀ, ਸੰਗਤ ਬਹੁਤ ਆਈ ਰਾਤੀ। ਆ ਸੰਗਤ ਹੁਣ ਤਿਆਰੀ ਕਰਕੇ ਆਪਣੇ ਆਪਣੇ ਡੈਸਟੀਨੇਸ਼ਨ ਤੇ ਨਿਕਲ ਚੁੱਕੀ ਹੈ। ਲਓ ਜੀ, ਤਿਆਰੀ ਕਰ ਲਈ ਸੀ, ਗੱਡੀ 'ਚ ਸਮਾਨ ਵਗੈਰਾ ਰੱਖਤਾ ਏਕਮ ਨੇ। ਚਲਿਏ, ਸਮਾਨ ਹੋ ਗਿਆ ਸਾਰਾ ਸੈੱਟ, ਗੱਡੀ ਸਾਫ਼ ਹੀ ਹੋ ਗਈ। ਟਾਈਮ ਤਕਰੀਬਨ ਸਾਢੇ ਪੰਜ ਦਾ ਹੋ ਚੁੱਕਿਆ ਜੀ ਤੇ ਕਾਫੀ ਸੰਗਤ ਜਿਹੜੀ ਹੈ ਉਹ ਨਿਕਲ ਵੀ ਚੁੱਕੀ ਹੈ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਵੱਲ, ਕਿਉਂਕਿ ਸਫ਼ਰ ਅੱਜ ਤਕਰੀਬਨ ਦੋ ਸੌ ਅੱਸੀ ਕਿਲੋਮੀਟਰ ਦਾ ਹੈ। ਸੋ ਲੰਗਰ ਪ੍ਰਸ਼ਾਦਾ ਅਸੀਂ ਰਸਤੇ 'ਚ ਹੀ ਛਕਾਂਗੇ। ਫਿਲਹਾਲ ਗੁਰਦੁਆਰਾ ਸਾਹਿਬ ਦੀ ਇਹ ਪਾਰਕਿੰਗ ਹੈ, ਸਾਈਡਾਂ ਤੇ ਗੱਡੀਆਂ ਲੱਗੀਆਂ, ਰਾਤੀ ਬੜਾ ਰਸ਼ ਸੀ ਤੇ ਹੁਣ ਪਹਿਲਾਂ ਪੈਟਰੋਲ ਪਾਉਂਦੇ ਹਾਂ ਗੱਡੀ 'ਚ, ਉਹ ਤੋਂ ਬਾਅਦ ਫਿਰ ਅੱਗੇ ਵਧਾਂਗੇ। ਉਹ ਸਾਹਮਣੇ ਮੇਨ ਗੇਟ ਹੈ ਜੀ ਗੁਰਦੁਆਰਾ ਸਾਹਿਬ ਦਾ ਤੇ ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਮੇਨ ਗੇਟ ਦੇ ਪੈਟਰੋਲ ਪੰਪ ਹੈ ਜੀ ਤੇ ਉੱਥੋਂ ਹੀ ਆਪਾਂ ਪੈਟਰੋਲ ਪਾਵਾਂਗੇ ਗੱਡੀ ਦੇ ਵਿੱਚ। ਨਮਸਕਾਰ ਕਰਦੇ ਹਾਂ ਤੇ ਫਿਰ ਅੱਗੇ ਵਧਦੇ ਹਾਂ ਜੀ। ਇਹ ਲੱਗੇ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇਲ ਪਵਾਉਣ। ਪਹਿਲਾਂ ਹੈ ਟੈਂਕੀ 'ਚ, ਵੈਸੇ ਅਸੀਂ ਕਿਹਾ ਵੀ ਚਲੋ ਗੱਡੀ ਫੁੱਲ ਕਰਵਾ ਲਈਏ, ਫਿਰ ਰਸਤੇ 'ਚ ਦਿੱਕਤ ਨਾ ਹੋਵੇ। ਤੇ ਆਹ ਚੱਲ ਰਿਹਾ ਮੀਟਰ ਘੁੰਮ ਰਿਹਾ।
ਬਸ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਯਾਤਰਾ ਆਰੰਭ ਹੋ ਗਈ ਜੀ, ਨਿਕਲ ਗਏ ਤੇ ਗੱਡੀ ਦਾ ਢਿੱਡ ਵੀ ਭਰਤਾ, ਟੈਂਕੀ ਫੁੱਲ ਕਰਵਾਤੀ। ਸਾਜਰੇ ਸਾਜਰੇ ਚੱਲਦੇ ਹਾਂ, ਹੁਣ ਵੀ ਰਸ਼ ਬਹੁਤ ਹੋ ਗਿਆ। ਟਾਈਮ ਤਕਰੀਬਨ ਪੌਣੇ ਛੇ ਹੋ ਚੁੱਕੇ ਨੇ ਤੇ ਖਿੱਚ ਗਿਆ ਸਫ਼ਰ ਸਾਜਰੇ ਸਾਜਰੇ, ਕਿਉਂਕਿ ਰਸ਼ ਜਿਹੜਾ ਫਿਰ ਜਿਉਂ ਜਿਉਂ ਦਿਨ ਚੜ੍ਹਨਾ ਰਸ਼ ਹੋ ਜਾਣਾ। ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕਿ ਰਸਤੇ 'ਚ ਕਿਤੇ ਜਾਮ ਨਾ ਲੱਗੇ, ਸੋ ਇਸ ਕਰਕੇ ਸਾਜਰੇ ਨਿਕਲੇ ਆ। ਰਸਤੇ 'ਚ ਰੁਦਰਪ੍ਰਯਾਗ ਤੁਹਾਨੂੰ ਇੱਕ ਜਗ੍ਹਾ ਦਿਖਾਵਾਂਗਾ, ਇੱਕ ਇਤਿਹਾਸਿਕ ਜਗ੍ਹਾ ਦਿਖਾਵਾਂਗਾ ਜਿਹੜਾ ਵਾਈਲਡ ਲਾਈਫ ਨਾਲ ਰਿਲੇਟਡ ਹੈ, ਤੇ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਜੀ, ਯਾਤਰਾ ਕਰਵਾਉਂਦੇ ਆ ਤੁਹਾਨੂੰ। ਸੋ ਚੱਲ ਪਿਆ ਜੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ। ਅੱਜ ਦੀ ਜਿਹੜੀ ਨਾਈਟ ਉਹ ਗੋਬਿੰਦ ਘਾਟ, ਤੇ ਕੱਲ ਅਸੀਂ ਪੈਦਲ ਯਾਤਰਾ ਸ਼ੁਰੂ ਕਰਾਂਗੇ ਗੋਬਿੰਦ ਘਾਟ ਟੂ ਗੋਬਿੰਦ ਧਾਮ।
ਕੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾ।
ਅਸੀਂ ਰੁਕੇ ਸੀ ਜੀ ਇੱਥੇ, ਲੰਗਰ ਚੱਲ ਰਿਹਾ ਬਰਨਾਲੇ ਵਾਲਿਆਂ ਦਾ, ਚਾਹ ਤੇ ਪਕੌੜਿਆਂ ਦਾ, ਤੇ ਚਾਹ ਤੇ ਪਕੌੜਿਆਂ ਦਾ ਲੰਗਰ ਛਕਿਆ ਤੇ ਬੜਾ ਵਧੀਆ ਆਨੰਦ, ਬੜੇ ਪਿਆਰ ਨਾਲ ਸ਼ਰਧਾ ਨਾਲ ਜਿਹੜਾ ਲੰਗਰ ਇੱਥੇ ਛਕ ਕੇ ਫਿਰ ਹੁਣ ਅੱਗੇ ਵਧਣ ਲੱਗੇ ਆ ਜੀ। ਇੱਧਰ ਲੰਗਰ ਚੱਲਦਾ ਜੀ, ਚਾਹ ਤੇ ਚਾਹ ਤੇ ਪਕੌੜਿਆਂ ਦਾ ਲੰਗਰ ਇੱਥੇ ਚੱਲਦਾ ਜੀ। ਤੇ ਜਦੋਂ ਆਓ ਤਾਂ ਰਿਸ਼ੀਕੇਸ਼ ਤੋਂ ਤਕਰੀਬਨ ਤੀਹ ਚਾਲੀ ਕਿਲੋਮੀਟਰ ਇਹ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ ਰਹਿੰਦਾ। ਇਹ ਅਚਾਰ ਦਾ ਡੱਬਾ ਹੈ ਜੀ। ਸੰਗਤਾਂ ਨੇ ਜਿਹੜੇ ਲੰਗਰ ਲਾਏ ਹੋਏ ਆ ਸੇਵਾ ਦੇ ਤੌਰ ਤੇ, ਕਿਉਂਕਿ ਗੱਡੀ ਦੇ ਵਿੱਚ ਜਗ੍ਹਾ ਹੈ ਨਹੀਂ ਸੀ, ਨਹੀਂ ਤਾਂ ਹੋਰ ਵੀ ਲੈ ਲੈ ਆਉਂਦੇ ਸਮਾਨ। ਅਸਲ 'ਚ ਇਹਦਾ ਖਰਾਬ ਹੋ ਗਿਆ ਸੀ, ਇੱਕ ਮਿੰਟ ਮੈਂ ਰੱਖਦਾ। ਚਲੋ ਤੇ ਉੱਥੇ ਦੇ ਕੇ ਆਂਦਾ ਏਕਮ। ਉਹ ਗੁਰਦੁਆਰਾ ਸਾਹਿਬ ਦਾ ਲੰਗਰ ਲੱਗਿਆ ਹੈ। ਇੱਕ ਮਿੰਟ ਸੜਕ ਧਿਆਨ ਨਾਲ ਕ੍ਰਾਸ ਕਰਦੇ ਹਾਂ। ਗੁਰਦੁਆਰਾ ਸਾਹਿਬ ਇੱਥੇ ਕਦੇ ਵੀ ਆਓ ਤਾਂ ਤਕਰੀਬਨ ਇਹ ਪੰਜ ਕਿਲੋਮੀਟਰ ਪਹਿਲਾਂ ਦੇਵ ਪ੍ਰਯਾਗ ਤੋਂ। ਤੇ ਆਪਾਂ ਅਚਾਰ ਦਾ ਡੱਬਾ ਦਿੰਨੇ ਆ, ਏਕਮ ਜਾ ਰਿਹਾ ਅੱਗੇ। ਲੰਗਰ ਲੰਗਰ ਚੱਲ ਰਿਹਾ ਜੀ। ਹਲਕਾ ਰਾਜਪੁਰਾ ਪਟਿਆਲਾ ਵਾਲਿਆਂ ਦਾ ਲੰਗਰ ਹੈ, ਗੁਰੂ ਕਾ ਲੰਗਰ ਹੇਮਕੁੰਟ ਸਾਹਿਬ। ਇਹ ਲੋਕੇਸ਼ਨ ਹੈ। ਆਹ ਪੁਲ ਮੁੜਦੇ ਸਾਰ ਹੀ ਇਹ ਲੰਗਰ ਲੱਗਿਆ ਹੈ। ਲੰਗਰ ਦੀ ਤਿਆਰੀ ਚੱਲ ਰਹੀ, ਬੀਬੀਆਂ ਲੰਗਰ ਤਿਆਰ ਕਰ ਰਹੀਆਂ ਨੇ ਅੰਦਰ, ਤੇ ਉਸ ਤੋਂ ਬਾਅਦ ਫਿਰ ਲੰਗਰ ਸ਼ੁਰੂ ਹੋਣਾ। ਹਾਲੇ ਚਾਹ ਦਾ ਲੰਗਰ ਚੱਲ ਰਿਹਾ। ਏਕਮ ਅੰਦਰ ਆ ਰਿਹਾ ਏਕਮ। ਚਲਿਏ ਬੇਟਾ। ਲਓ ਜੀ, ਅਸੀਂ ਪਹਿਲੀ ਡੈਸਟੀਨੇਸ਼ਨ ਸੱਤਰ ਕਿਲੋਮੀਟਰ ਦਾ ਸਫ਼ਰ ਕਰ ਲਿਆ ਤੇ ਪਹੁੰਚ ਗਏ ਅਸੀਂ ਦੇਵ ਪ੍ਰਯਾਗ। ਇੱਥੇ ਸੰਗਮ ਹੁੰਦਾ ਹੈ ਅਲਕਨੰਦਾ ਤੇ ਭਾਗੀਰਥੀ, ਜਿਹੜੀ ਭਾਗੀਰਥੀ ਰਿਵਰ ਦਾ। ਸੋ ਮੈਂ ਤੁਹਾਨੂੰ ਦਿਖਾਣਾ, ਪਹਿਲਾਂ ਆਹ ਸੰਗਮ ਹੋ ਰਿਹਾ ਜੀ। ਇਧਰੋਂ ਜਿਹੜੀ ਰਿਵਰ ਆ ਰਹੀ ਹੈ, ਇਹ ਹੈਗੀ ਹੈ ਭਾਗੀਰਥੀ ਰਿਵਰ ਤੇ ਇਹ ਅਲਕਨੰਦਾ, ਤੇ ਇੱਥੇ ਆ ਕੇ ਇਹ ਗੰਗਾ ਜੀ ਦਾ ਰੂਪ ਲੈ ਲੈਂਦੀ ਹੈ। ਇਸ ਤੋਂ ਪਿੱਛੇ ਇਹ ਅਲੱਗ-ਅਲੱਗ ਨਦੀਆਂ, ਪਿੱਛੇ ਸੰਗਮ ਹੁੰਦੇ ਆਂਦੇ, ਤਕਰੀਬਨ ਪੰਜ ਸੰਗਮ ਪਿੱਛੇ ਹੋਣਗੇ, ਰਸਤੇ 'ਚ ਆਉਣਗੇ। ਦੇਵ ਪ੍ਰਯਾਗ, ਉਹ ਤੋਂ ਬਾਅਦ ਫਿਰ ਰੁਦਰਪ੍ਰਯਾਗ, ਇੱਦਾਂ ਕਰਕੇ ਸੋ ਵਿਸ਼ਨੂੰ ਪ੍ਰਯਾਗ, ਨੰਦ ਪ੍ਰਯਾਗ। ਸੋ ਇਹ ਸੰਗਮ ਹੋ ਰਿਹਾ। ਜਿਹੜੀ ਸਾਫ਼ ਤੁਹਾਨੂੰ ਪਾਣੀ ਦਿਖਾਈ ਦੇ ਰਿਹਾ ਹੈ, ਮੈਂ ਥੋੜਾ ਕਲੋਜ਼ ਕਰਦਾ, ਇਹ ਭਾਗੀਰਥੀ ਤੇ ਇਹ ਇੱਧਰ ਇਹ ਅਲਕਨੰਦਾ, ਇਧਰੋਂ ਅਲਕਨੰਦਾ ਆ ਰਹੀ ਹੈ। ਸੋ ਇਹ ਇੱਥੇ ਸੁਮੇਲ ਹੁੰਦਾ ਜੀ ਇਹਨੇ ਦੋਨਾਂ ਨਦੀਆਂ ਦਾ। ਸੋ ਥੋੜੀ ਦੇਰ ਰੁਕੇ ਸੀ ਇੱਥੇ, ਹਲੇ ਟੂਰਿਸਟ ਪਹੁੰਚੇ ਨਹੀਂ, ਅਸੀਂ ਜਲਦੀ ਚੱਲੇ ਹੋਏ ਹਾਂ ਤੇ ਉਸ ਚੀਜ਼ ਦਾ ਬੜਾ ਫਾਇਦਾ, ਟੂਰਿਸਟ ਹਲੇ ਆਉਣਾ ਸ਼ੁਰੂ ਹੋਏ ਆ। ਲਓ ਜੀ, ਸਾਨੂੰ ਦੇਵ ਪ੍ਰਯਾਗ ਜਿੱਥੇ ਅਲਕਨੰਦਾ ਤੇ ਭਾਗੀਰਥੀ ਰਿਵਰ ਦਾ ਸੁਮੇਲ ਹੁੰਦਾ, ਸੰਗਮ ਹੁੰਦਾ, ਉਸ ਤੋਂ ਬਾਅਦ ਇਹ ਗੰਗਾ ਜੀ ਬਣਦੀ ਹੈ, ਉਹਦੇ ਦਰਸ਼ਨ ਕਰਵਾਏ ਤੇ ਹੁਣ ਅੱਗੇ ਵਧਦੇ ਹਾਂ, ਯਾਤਰਾ ਕੰਟੀਨਿਊ ਰੱਖਦੇ ਹਾਂ। ਮੈਂ ਅਕਸਰ ਇੱਕ ਬੁੱਕ ਦਾ ਜ਼ਿਕਰ ਕਰਦਾ ਸੀ ਹਮੇਸ਼ਾ, ਆਪਣੇ ਦੋਸਤਾਂ ਨੂੰ ਵੀ ਉਹਦੇ ਬਾਰੇ ਦੱਸਿਆ ਕਿ ਬੜੇ ਘੱਟ ਲੋਕਾਂ ਨੂੰ ਪਤਾ jimcorbett, jimcorbett ਸਾਹਿਬ ਜਿਹੜੇ ਹੋਏ ਆ, ਤੇ ਉਹਨਾਂ ਨੇ ਇੱਕ ਤੇਂਦੂਆ ਮਾਰਿਆ ਸੀ ਜਿਹਨੇ ਇੱਕ ਸੌ ਪੱਚੀ ਇਨਸਾਨਾਂ ਨੂੰ ਮਾਰਿਆ ਸੀ। ਉਹ ਤੇਂਦੂਆ ਬੜਾ ਫੇਮਸ ਹੋਇਆ, ਵਰਲਡ ਦੇ ਵਿੱਚ ਫੇਮਸ ਹੋਇਆ, ਤੇ jimcorbett ਨੇ ਬਾਅਦ ਵਿੱਚ ਉਹਦੇ ਉੱਪਰ ਬੁੱਕ ਵੀ ਲਿਖੀ ਜਿਹਦਾ ਨਾਮ ਹੈ the Man Eating Leopard of Rudraprayag. ਤੇ ਇੱਕ ਸੌ ਪੱਚੀ ਦੇ ਕਰੀਬ ਜਿਹੜਾ ਔਨ ਰਿਕਾਰਡ ਹੈ, ਗਵਰਨਮੈਂਟ ਦੇ ਜਿਹੜੇ ਡਾਕੂਮੈਂਟਸ ਹੈ ਉਹਦੇ ਵਿੱਚ ਔਨ ਰਿਕਾਰਡ ਹੈ, ਉਹਨੇ ਇੱਕ ਸੌ ਪੱਚੀ ਦੇ ਕਰੀਬ ਜੋ ਇਨਸਾਨ ਮਾਰੇ। ਤੇ ਉਸ ਦਾ ਇਸ ਏਰੀਆ ਦੇ ਵਿੱਚ ਜਿੱਥੇ ਮੈਂ ਖੜਾ ਹਾਂ, ਇਸ ਏਰੀਆ ਦੇ ਵਿੱਚ ਉੱਨੀ ਸੌ ਅਠਾਰਾਂ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ ਰਾਜ ਰਿਹਾ।
ਹੁਣ ਮਈ ਦਾ ਮਹੀਨਾ ਤੇ ਦੋ ਮਈ ਉੱਨੀ ਸੌ ਛੱਬੀ ਨੂੰ jimcorbett ਸਾਹਿਬ ਨੇ ਉਸ ਨੂੰ, ਮੈਂ ਅੱਗੇ ਜਾਵਾਂਗੇ, ਉਹ ਜਗ੍ਹਾ ਮੈਂ ਤੁਹਾਨੂੰ ਦਿਖਾਵਾਂਗਾ ਜਿੱਥੇ ਲਾਸਟ ਟਾਈਮ ਉਹਨਾਂ ਨੇ ਇੱਕ ਅੰਬ ਤੇ ਮਚਾਨ ਬਣਾ ਕੇ ਤੇ ਇੱਕ ਬੱਕਰੀ ਬੰਨ੍ਹ ਕੇ ਉਸ ਲੈਪਰਡ ਨੂੰ ਮਾਰਿਆ ਸੀ। ਤੇ ਅਸਲ 'ਚ ਅਸੀਂ ਥੋੜ੍ਹਾ ਹੁਣ ਬਾਈਪਾਸ ਬਣ ਗਿਆ ਰੁਦਰਪ੍ਰਯਾਗ, ਤੇ ਪੁਲਿਸ ਵਾਲਿਆਂ ਤੋਂ ਪੁੱਛਿਆ, ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਉੱਧਰ ਜਾ ਸਕਦੇ ਹੋ, ਨਹੀਂ ਤਾਂ ਯਾਤਰੂ ਜਿਹੜੇ ਉਹ ਥੱਲੇ ਦੀ ਚਲੇ ਜਾਂਦੇ। ਮੈਂ ਤੁਹਾਨੂੰ ਦਿਖਾਣਾ, ਦੂਜੀ ਸਾਈਡ ਕੈਮਰਾ ਕਰਕੇ ਫਿਰ ਮੈਂ ਦਿਖਾਣਾ, ਤੇ ਉਹ ਜਗ੍ਹਾ ਮੈਂ ਤੁਹਾਨੂੰ ਦਿਖਾਵਾਂਗਾ। ਮੈਂ ਬੜੀ ਵਾਰ ਸਟੋਰੀਆਂ ਸੁਣਾਈਆਂ, ਉਸ ਬੁੱਕ ਬਾਰੇ ਜ਼ਿਕਰ ਕੀਤਾ ਆਪਣੇ ਦੋਸਤਾਂ ਨਾਲ। ਅੱਜ ਬੜੇ ਸਾਲਾਂ ਬਾਅਦ ਮੈਨੂੰ ਮੌਕਾ ਮਿਲਿਆ ਉਸ ਜਗ੍ਹਾ ਨੂੰ ਦੇਖਣ ਦਾ, ਤੇ ਉਹ ਆਪਾਂ ਵੇਖਦੇ ਹਾਂ। ਫਿਲਹਾਲ ਮੈਂ ਤੁਹਾਨੂੰ ਦਿਖਾਣਾ ਕਿ ਅਸੀਂ ਕਿੱਥੋਂ ਟਰਨ ਲੈ ਕੇ ਤੇ ਉੱਥੇ ਜਾ ਰਹੇ ਹਾਂ। ਅਸਲ 'ਚ ਅਸ- ਅਸੀਂ ਉੱਧਰੋਂ ਆਏ ਹਾਂ। ਇਹ ਜਿਹੜੇ ਯਾਤਰੂ ਆ, ਹੁਣ ਇਹ ਬਾਈਪਾਸ ਬਣ ਗਿਆ ਰੁਦਰਪ੍ਰਯਾਗ ਦਾ, ਤੇ ਇਧਰੋਂ ਬਾਈਪਾਸ ਹੋ ਕੇ ਬਾਰੋ ਬਾਰ ਬੰਦਾ ਅੱਗੇ ਯਾਤਰਾ ਜੋ ਵੀ ਕੇਦਾਰਨਾਥ, ਬਦਰੀਨਾਥ ਤੇ ਹੇਮਕੁੰਟ ਸਾਹਿਬ ਜਾਣਾ ਚਾਹੁੰਦਾ ਤੇ ਉਹ ਬਾਈਪਾਸ ਇਧਰੋਂ ਬਾਰੋ ਬਾਰ ਚਲਾ ਜਾਂਦਾ। ਪੁਰਾਣਾ ਜਿਹੜਾ ਰੁਦਰਪ੍ਰਯਾਗ ਹੈ, ਉਹਨੂੰ ਇਹ ਰੋਡ ਗਈ ਹੈ ਉੱਪਰ ਦੀ। ਅਸੀਂ ਇੱਦਾਂ ਫਿਰ ਅਸੀਂ ਪਹਿਲਾਂ ਉੱਥੇ ਚਲੇ ਗਏ ਸੀ, ਉੱਥੋਂ ਫਿਰ ਵਾਪਸ ਗੱਡੀ ਘੁਮਾਈ ਤੇ ਉਹ ਤੋਂ ਬਾਅਦ ਇੱਧਰੋਂ ਹੁੰਦੇ ਹੋਏ ਅਸੀਂ ਹੁਣ ਜਿਸ ਸਾਈਡ ਇਹ ਬੱਸ ਜਾ ਰਹੀ ਹੈ, ਇਸ ਸਾਈਡ ਅੱਗੇ ਜਾਵਾਂਗੇ। ਤਕਰੀਬਨ ਅੱਧਾ ਕਿਲੋਮੀਟਰ ਜਾ ਕੇ ਉਹ ਜਗ੍ਹਾ ਬਣੀ ਹੈ ਜਿੱਥੇ jimcorbett ਸਾਹਿਬ ਨੇ ਉਸ ਲੈਪਰਡ ਨੂੰ ਦੋ ਮਈ ਉੱਨੀ ਸੌ ਛੱਬੀ ਦੇ ਵਿੱਚ ਮਾਰਿਆ। ਤੇ ਉਹ ਅੰਬ ਵੀ ਵਿਖਾਉਂਦੇ ਆ ਜਿੱਥੇ ਉਹਨਾਂ ਨੇ ਮਚਾਨ ਬਣਾ ਕੇ ਉਹ ਦਸ ਦਿਨ ਦੇ ਕਰੀਬ ਉਸ ਮਚਾਨ ਤੇ ਬੈਠੇ ਰਹੇ, ਤੇ ਜਿਹੜਾ ਅੱਠ ਸਾਲਾਂ ਦਾ ਅੰਤ ਸੀ ਉਹਨਾਂ ਨੇ ਦੋ ਮਈ ਉੱਨੀ ਸੌ ਛੱਬੀ ਨੂੰ ਖਤਮ ਕੀਤਾ। ਮੈਂ ਆਪਣੇ ਬੱਚਿਆਂ ਨੂੰ ਵੀ ਉਸ ਬੁੱਕ ਬਾਰੇ ਦੱਸਿਆ, ਜਿਹੜੀ ਬੁੱਕ ਮੈਂ ਪੜ੍ਹੀ ਸੀ, ਤੇ ਸੀਰਤ ਨੇ ਵੀ ਸੁਣੀ ਹੈ। ਤੇ ਅੱਜ ਸੀਰਤ ਬੜੀ ਖੁਸ਼ ਹੈ ਕਿ ਉਹ ਜਗ੍ਹਾ ਦੇਖਾਂਗੇ ਜਿੱਥੇ jimcorbett ਸਾਹਿਬ ਨੇ ਉਸ ਲੈਪਰਡ ਨੂੰ, ਉਸ ਤੇਂਦੂਏ, ਉਸ ਗੁ- ਗੁਲਦਾਰ ਨੂੰ ਮਾਰਿਆ ਸੀ। ਤੇ ਆਪਾਂ ਕਿੱਦਾਂ
ਸੋਹਣਾ ਹੈ। ਪਾਪਾ ਦੱਸਦੇ ਹੁੰਦੇ ਸੀ ਕਿ jimcorbett ਨੇ ਲੈਪਰਡ ਨੂੰ ਮਾਰਿਆ ਸੀ। ਅਹ ਹੁਣ ਅਸੀਂ ਹੁਣ ਇੱਥੇ ਆਏ ਹੁਣ ਦੇਖਣ ਵਾਸਤੇ।
ਹਾਂਜੀ, ਅੱਜ ਉਹ ਜਗ੍ਹਾ ਦੇਖਾਂਗੇ। ਏਕਮ ਵੀ ਐਕਸਾਈਟਡ ਹੈ ਪੂਰਾ ਕਿ ਅੱਜ ਕਿੰਨੇ ਸਾਲਾਂ ਤੋਂ ਜਿਹੜੀ ਗੱਲ ਸੁਣਦੇ ਆ ਰਹੇ ਆ, ਤੇ ਅੱਜ ਉਹ ਦੇਖਾਂਗੇ ਜਿੱਥੇ ਉਹਨਾਂ ਨੇ ਬੱਕਰੀ ਬੰਨ੍ਹ ਕੇ ਤੇ ਉੱਪਰੋਂ ਉਸ ਤੇਂਦੂਏ ਨੂੰ ਗੋਲੀ ਮਾਰੀ ਸੀ। ਇਹ ਉਹ ਜਗ੍ਹਾ ਬਣੀ ਹੈ ਜੀ। ਇਸ ਜਗ੍ਹਾ ਤੇ ਦੋ ਮਈ ਉੱਨੀ ਸੌ ਛੱਬੀ ਨੂੰ ਜਿਮ ਕੌਰ jimcorbett ਸਾਹਿਬ ਨੇ ਇੱਕ ਤੇਂਦੂਆ ਮਾਰਿਆ ਸੀ, ਜਿਹਨੇ ਉੱਨੀ ਸੌ ਅਠਾਰਾਂ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ ਇੱਕ ਸੌ ਪੱਚੀ ਬੰਦੇ ਨੂੰ ਮਾਰਿਆ ਤੇ ਮਾਰ ਕੇ ਖਾਧਾ। ਸੋ ਇਸ ਬਿਲਕੁਲ ਜ਼ਿਲ੍ਹਾ ਪੰਚਾਇਤ ਰੁਦਰਪ੍ਰਯਾਗ ਦੇ ਸਾਹਮਣੇ ਇਹ ਉਹਨਾਂ ਦਾ ਮੈਮੋਰੀਅਲ ਬਣਿਆ ਹੋਇਆ। ਇਹ ਉਹੀ ਅੰਬ ਹੈ, ਇਤਿਹਾਸਿਕ ਅੰਬ ਹੈ, ਜਿਹਦੇ ਉੱਪਰ ਮਚਾਨ ਬਣਾ ਕੇ ਉਹਨਾਂ ਨੇ ਰਾਤ ਨੂੰ ਉਸ ਤੇਂਦੂਏ ਤੇ ਗੋਲੀ ਮਾਰੀ ਸੀ। ਸੋ ਇਹ ਬਣਿਆ ਦੀ ਹਾਲਤ ਤਾਂ ਬੜੀ ਮਾੜੀ ਹੈ, ਇੱਥੇ ਝਾੜ ਫੂਸ ਉੱਗਿਆ ਹੋਇਆ, ਤੇ ਸ਼ਾਇਦ ਸੰਭਾਲ ਅੰਦਰੋਂ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਉਹ ਅੰਬ ਹੈ ਜੀ, ਅੱਜ ਆਏ ਸੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਸੀ ਤੇ ਰਸਤੇ 'ਚ ਯਾਦ ਆਇਆ ਕਿ ਰੁਦਰਪ੍ਰਯਾਗ ਦੇ ਵਿੱਚ ਇਹ ਜਗ੍ਹਾ ਪੈਂਦੀ ਹੈ ਤੇ ਉਹ ਜਗ੍ਹਾ ਤੁਹਾਨੂੰ ਦਿਖਾਈ ਜਾਵੇ, ਤੇ ਉਹ ਜਗ੍ਹਾ ਵੀ ਦਿਖਾਣਾ ਜਿੱਥੇ ਉਹਨਾਂ ਨੇ ਬੱਕਰੀ ਬੰਨੀ ਸੀ ਤੇਂਦੂਏ ਨੂੰ ਲਾਲਚ ਬਸ ਕਰਨ ਲਈ। ਇਹ ਅੰਬ ਹੈ ਜੀ ਉਹ ਜਿਸ ਤੇ jimcorbett ਸਾਹਿਬ ਨੇ ਮਾਰੇ। ਇਹ ਅੰਬ ਦੀ ਉਮਰ ਦੇਖ ਲਓ ਹੁਣ ਤੁਸੀਂ, ਤਕਰੀਬਨ ਇਹ ਉੱਨੀ ਸੌ ਛੱਬੀ ਦੀ ਗੱਲ ਹੈ, ਦੋ ਮਈ ਉੱਨੀ ਸੌ ਛੱਬੀ ਦੀ ਗੱਲ ਹੈ ਤੇ ਤਕਰੀਬਨ ਸੌ ਸਾਲ ਉਸ ਚੀਜ਼ ਨੂੰ ਹੋ ਗਿਆ। ਇਹ ਜਿਹੜੀ ਜਗ੍ਹਾ ਬਣੀ ਹੋਈ ਹੈ ਤੇ ਆਹ ਦੇਖੋ ਉਸ ਟਾਈਮ ਦੀ ਇੱਥੇ ਤਸਵੀਰ ਵੀ ਹੈ ਤੇ ਉਹ ਬੱਕਰੀ ਜਿਹੜੀ ਹੈ ਉਹ ਬੰਨੀ ਹੋਈ ਹੈ ਤੇ ਇਹਨਾਂ 'ਚ ਪੰਡਿਤ ਜੀ ਵੀ ਹੈ, ਜਿਹਦੇ ਵਿੱਚ ਗੁਲਾਬ ਰਾਈ ਚੱਟੀ ਇਸ ਜਗ੍ਹਾ ਦਾ ਨਾਮ ਸੀ, ਜਿੱਥੇ ਆਪਣਾ ਕੇਦਾਰਨਾਥ ਦੇ ਜਿਹੜੇ ਯਾਤਰੀ ਸੀ ਉਹ ਨਾਈਟ ਸਟੇ ਕਰਿਆ ਕਰਦੇ ਸੀ ਤੇ ਉਹਨਾਂ ਦਾ ਹੀ ਤਕਰੀਬਨ ਉਹਨੇ ਸ਼ਿਕਾਰ ਜਿਹੜਾ ਤੇਂਦੂਆ ਕਰਦਾ ਸੀ। ਉਹਦੀ ਸਾਰੀ ਸਟੋਰੀ ਮੈਂ ਤੁਹਾਨੂੰ ਬੈਠ ਕੇ ਸੁਣਾਵਾਂਗਾ ਤੇ ਆ ਫਿਲਹਾਲ ਇਸ ਦਰਖਤ ਬਾਰੇ ਸਾਰਾ ਕੁਝ ਚਾਨਣ ਪਾਇਆ ਹੈ। ਇਸ ਦਰਖਤ ਬਾਰੇ ਲਿਖਿਆ ਜੀ, ये लिखा गुलाब राय का यह पेड़ उस ऐतिहासिक घटना का एकमात्र गवाह है जिसमें rudraprayag के लोगों को राहत पहुंचाई थी। कॉर्बेट साहब के नाम से मशहूर jimcorbett ने इसी पेड़ से rudraprayag के आदमखोर गुलदार को गोली मारी थी। आम के पेड़ के ऊपर एक मचान पर बैठ बैठे थे जब उन्होंने कुत्तों के भौंकने की आवाज़ सुनी। ये आदमखोर के आगमन का संकेत था। नीचे बंधी बंधी बकरी सौभाग्य से चुप रही और जब आदमखोर अपने शिकार के पास आया तो कॉर्बेट को उस पर निशाना साधने का मौका मिला मिल गया। ਇਹ jimcorbett ਸਾਹਿਬ ਦਾ ਸਟੈਚੂ ਬਣਿਆ ਹੋਇਆ ਇੱਥੇ, ਜਿਹੜਾ ਇਹਨਾਂ ਦਾ ਮੈਮੋਰੀਅਲ ਬਣਿਆ ਹੋਇਆ, ਇਹ ਉਹਨਾਂ ਬਾਰੇ ਸਾਰਾ ਸੰਖੇਪ ਦੇ ਵਿੱਚ ਲਿਖਿਆ ਗਿਆ ਤੇ ਇਹ ਉਹਨਾਂ ਦੇ ਹੱਥ 'ਚ ਇੱਕ ਚਿੜੀ ਦਿਖਾਈ ਦਿੱਤੀ ਹੈ, ਦਿਖਾਈ ਗਈ ਹੈ ਤੇ ਬੱਚੇ ਬੈਠੇ ਨੇ jimcorbett ਸਾਹਿਬ ਦੇ ਸਟੈਚੂ ਦੇ ਨਾਲ। ਏਕਮ ਅੰਦਰ ਚਲਾ ਗਿਆ। ਇਹ ਉਹ jimcorbett ਸਾਹਿਬ ਦਾ, ਇਹ ਉਹ ਅੰਬ ਦਾ ਇਤਿਹਾਸਿਕ ਦਰਖਤ ਹੈ ਜੀ, ਇਤਿਹਾਸਿਕ ਰੁੱਖ ਹੈ ਜਿੱਥੇ jimcorbett ਸਾਹਿਬ ਨੇ ਉੱਪਰ ਪਾ ਉੱਪਰ ਮਚਾਨ ਬਣਾ ਕੇ ਉਸ ਤੇਂਦੂਏ ਨੂੰ ਮਾਰਿਆ ਸੀ ਜਿਹਨੇ ਇੱਕ ਤਕਰੀਬਨ ਇੱਕ ਸੌ ਪੱਚੀ ਬੰਦਿਆਂ ਨੂੰ ਮਾਰਿਆ ਸੀ। ਤੇ ਇਸ ਜਗ੍ਹਾ ਤੇ ਬੱਕਰੀ ਬੰਨੀ ਗਈ ਸੀ ਤੇ ਇੱਥੇ ਉਹ ਬੱਕਰੀ ਦੇ ਉੱਤੇ ਬੱਕਰੀ ਨੂੰ ਮਾਰਨ ਦੇ ਲਾਲਚ, ਖਾਣ ਦੇ ਲਾਲਚ ਇੱਥੇ ਆਇਆ ਤੇ jimcorbett ਸਾਹਿਬ ਨੇ ਉਸ ਜਗ੍ਹਾ ਤੋਂ ਸਿੱਧੀ ਉਹਦੇ ਉੱਪਰ ਉਹਦਾ ਪਿੱਠ ਦੇ ਵਿੱਚ ਗੋਲੀ ਮਾਰੀ, ਕਿਉਂਕਿ ਹਨੇਰੇ ਵਿੱਚ ਉਹਨਾਂ ਨੂੰ ਉਹੀ ਚੀਜ਼ ਲਾਸਟ ਟਾਈਮ ਦੇਖੀ। ਤੇ ਇੱਥੋਂ ਜਦੋਂ ਉਹਦੇ ਗੋਲੀ ਵੱਜੀ ਤੇ jimcorbett ਸਾਹਿਬ ਵੀ ਸ਼ੋਰ ਨਹੀਂ ਸੀ ਕਿ ਗੋਲੀ ਉਹਦੇ ਪ੍ਰੋਪਰ ਲੱਗੀ ਕਿ ਨਹੀਂ ਲੱਗੀ, ਤੇ ਉਹ ਫਿਰ ਇੱਥੋਂ ਰੇਂਗਦਾ ਹੋਇਆ ਇੱਥੋਂ ਜਦੋਂ ਜ਼ਖਮੀ ਹੋ ਗਿਆ ਤੇ ਥੋੜ੍ਹਾ ਜਿਹਾ ਥੱਲੇ ਪੰਜਾਹ ਫੁੱਟ ਜਾਂ ਪੰਜਾਹ ਮੀਟਰ ਦੇ ਕਰੀਬ ਉਹ ਥੱਲੇ ਚਲਾ ਗਿਆ। ਤੇ ਇੱਕ ਖੱਡੇ ਦੇ ਵਿੱਚ ਜਦੋਂ jimcorbett ਸਾਹਿਬ ਨੇ ਜਦੋਂ ਸਵੇਰ ਹੋਈ ਤਾਂ ਵੇਖਿਆ ਕਿ ਇੱਕ ਖੱਡੇ ਦੇ ਵਿੱਚ ਉਹ ਆਪਣਾ ਸਿਰ ਰੱਖ ਕੇ ਤੇ ਮਰਿਆ ਪਿਆ ਸੀ। ਸੋ ਇਹ ਇਤਿਹਾਸਿਕ ਜਗ੍ਹਾ ਹੈ ਜੀ, ਬੜਾ ਫੇਮਸ। ਉਸ ਲੈਪਰਡ ਨੇ ਉੱਨੀ ਸੌ ਅਠਾਰਾਂ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ ਇਸ ਜਗ੍ਹਾ ਤੇ ਰਾਜ ਕੀਤਾ। ਇਸ ਪੂਰੇ ਏਰੀਆ ਦੇ ਵਿੱਚ, ਇਹ ਪੂਰਾ ਏਰੀਆ ਜਿਹੜਾ ਇਸ ਏਰੀਆ ਦੇ ਵਿੱਚ ਦੂਰ ਦੂਰ ਤੱਕ ਉਹ ਕਿਲਿੰਗ ਕਰਦਾ ਸੀ। ਤੇ ਇੱਕ ਸੌ ਪੱਚੀ ਔਨ ਰਿਕਾਰਡ ਜਿਹੜਾ ਹੈਗਾ ਕਿ ਉਸ ਲੈਪਰਡ ਨੇ ਇੱਕ ਸੌ ਪੱਚੀ ਦੇ ਕਰੀਬ ਬੰਦਾ ਮਾਰਿਆ। ਤੇ ਅਸਲ 'ਚ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਬਦਰੀਨਾਥ ਦੀ, ਤੇ ਇੱਥੋਂ ਰਸਤਾ ਡਾਈਵਰਟ ਹੁੰਦਾ ਆਪਣਾ ਕੇਦਾਰਨਾਥ ਨੂੰ। ਤੋ ਜੋ ਵੀ ਯਾਤਰੀ ਇੱਥੇ ਆਉਂਦੇ ਸੀ ਉਹ ਇਹ ਚੱਟੀਆਂ ਪੁਰਾਣੀਆਂ ਬਣੀਆਂ ਹੋਈਆਂ, ਜਿਹਨੂੰ ਸਰਾਏ ਕਹਿ ਦਿੰਦੇ ਆ, ਗੁਲਾਬ ਰਾਏ ਦੀ ਚੱਟੀ ਇਸ ਜਗ੍ਹਾ ਦਾ ਨਾਮ ਹੈ। ਤੇ ਉੱਥੇ ਇੱਥੇ ਪੰਡਤ ਜੀ ਇਸ ਜਗ੍ਹਾ ਦੇ ਓਨਰ ਸੀ, ਜਿਨ੍ਹਾਂ ਦਾ ਨਾਮ jimcorbett ਸਾਹਿਬ ਨੇ ਪੰਡਤ ਜੀ ਦੇ ਨਾਂ ਤੇ ਹੀ ਸੰਬੋਧਨ ਉਹਨਾਂ ਨੇ ਕੀਤਾ ਪੂਰੀ ਬੁੱਕ ਦੇ ਵਿੱਚ, ਪਰ ਉਹ ਅਸਲ ਦੇ ਵਿੱਚ ਉਹਨਾਂ ਦਾ ਨਾਮ ਈਸ਼ਵਰੀ ਦੱਤ ਦੇਬਲੀ ਸੀ। ਸੋ ਉਹਨਾਂ ਇਹ ਵੀ ਬਾਅਦ ਚ ਪਤਾ ਲੱਗਾ ਕਿਉਂਕਿ ਉਹਨਾਂ ਦੇ ਕੁਲੀਗ ਜਿਹੜੇ ਹੈਗੇ ਆ ਅੱਗੇ, ਉਹਨਾਂ ਦੀ ਜਿਹੜੀ ਵੰਸ਼ੋਂ ਹੈਗੇ, ਉਹਨਾਂ ਦੀ ਅੱਗੇ ਸ਼ਾਪ ਹੈ, ਜੇ ਉਹ ਮਿਲੇ ਤਾਂ ਤੁਹਾਨੂੰ ਇਸੇ ਬਾਜ਼ਾਰ ਦੇ ਵਿੱਚ ਸ਼ਾਪ ਹੈ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਇਹ ਉਹੀ ਇਤਿਹਾਸਿਕ ਜਗ੍ਹਾ ਜਿੱਥੇ ਦੋ ਮਈ ਉੱਨੀ ਸੌ ਛੱਬੀ ਨੂੰ jimcorbett ਸਾਹਿਬ ਨੇ ਉਸ ਗੁਲਦਾਰ, ਉਸ ਤੇਂਦੂਏ, ਉਸ ਲੈਪਰਡ ਨੂੰ ਮਾਰਿਆ। ਔਖਾ ਜੀ ਇੱਥੇ ਅਸਲ 'ਚ ਜਗ੍ਹਾ ਬਣਾਈ ਪਰ ਸੰਭਾਲ ਕੋਈ ਨਹੀਂ ਕੀਤੀ ਗਈ ਤੇ ਇੱਧਰੋਂ ਲੰਘ ਕੇ ਆਉਣਾ ਪਿਆ। ਇਹ ਅਸਲ 'ਚ ਗੇਟ ਦੇ ਜਿਹੜਾ ਗੇਟ ਹੈ ਇਹ, ਇਹਦੇ ਇੱਥੋਂ ਇਹ ਬਿਜਲੀ ਦੀ ਤਾਰ ਲੰਘ ਰਹੀ ਹੈ। ਜਦੋਂ ਮੈਂ ਹੱਥ ਲਾਇਆ ਸੀ ਤੇ ਇਹਦੇ 'ਚ ਕਰੰਟ ਹੈ, ਕਰੰਟ ਹੈ ਬੇਟੇ ਇਹਦੇ 'ਚ, ਇਹਦੇ 'ਚ ਕਰੰਟ ਹੈ। ਤੇ ਇੱਥੇ ਸੰਭਾਲ ਵਗੈਰਾ ਕੁਛ ਨਹੀਂ, ਇੱਥੇ ਜੜੀ ਬੂਟੀਆਂ ਜਿਹੀਆਂ ਬੂਟੀਆਂ ਜਿਹੀਆਂ ਜੰਮੀਆਂ ਹੋਈਆਂ। ਤੇ ਇਸ ਰੁੱਖ ਬਾਰੇ ਵੀ ਲੋਕਾਂ ਨੂੰ ਕੁਛ ਵੱਧ ਕੁਛ ਪਤਾ ਨਹੀਂ। ਤਿੰਨ ਚਾਰ ਬੰਦਿਆਂ ਤੋਂ ਮੈਂ ਪੁੱਛਿਆ ਸੀ ਤੇ ਉਹਨਾਂ ਨੂੰ ਇਹਦੇ ਬਾਰੇ ਪਤਾ ਨਹੀਂ। ਗੁਲਾਬ ਰਾਏ ਚੱਟੀ ਬਾਰੇ, ਗੁਲਾਬ ਰਾਏ ਇਸ ਜਗ੍ਹਾ ਦਾ ਨਾਮ ਲੋਕਾਂ ਨੂੰ ਪਤਾ ਹੈ ਕਿਉਂਕਿ ਹੁਣ ਵੀ ਇਹ ਗੁਲਾਬ ਰਾਏ ਦੇ ਨਾਂ ਤੇ ਹੀ ਇਸ ਜਗ੍ਹਾ ਦਾ ਨਾਮ ਵੱਜਦਾ। ਸੋ ਇੱਥੇ ਫੋਟੋ ਵਗੈਰਾ ਕਰਦੇ ਹਾਂ, ਉਹ ਤੋਂ ਬਾਅਦ ਫਿਰ ਅੱਗੇ ਵਧਾਂਗੇ। ਇਹ ਜਿਹੜੀ ਪੁਰਾਣੇ ਸਮੇਂ ਦੀ ਬਣੀ ਉਸੇ ਟਾਈਮ ਦੀ ਹੋ ਸਕਦੀ ਹੈ ਕਿਉਂਕਿ ਉਹਦੇ ਦਰਵਾਜ਼ੇ ਦੱਸਦੇ ਨੇ, ਛੋਟੇ ਛੋਟੇ ਦਰਵਾਜ਼ੇ ਤੇ ਉਹ ਬਣਾਇਆ ਗਿਆ। ਛੱਤ ਸ਼ਾਇਦ ਬਾਅਦ ਚ ਪਾਈ ਹੋਈ ਹੈ ਕਿਉਂਕਿ ਇਹ ਉਸ ਟਾਈਮ ਦੇ ਵਿੱਚ ਇੱਦਾਂ ਦੀ ਲੈਂਟਰ ਪਾਇਆ ਹੋਇਆ, ਉਸ ਟਾਈਮ ਦੇ ਵਿੱਚ ਇੱਦਾਂ ਦੀਆਂ ਛੱਤਾਂ ਤਾਂ ਹੈ, ਹੈ ਨਹੀਂ ਸੀ। ਉਹ ਸੀ ਜਿਹੜੀ ਉਹ ਰੱਖੇ ਕਰਦੇ ਸੀ ਉੱਪਰ ਟਾਈਲਾਂ ਜਿਹੀਆਂ ਰੱਖ ਕੇ। ਤੇ ਜੇ ਕਿਸੇ ਨੂੰ ਪਤਾ ਹੈ ਕਿ ਕੀ ਕਹਿੰਦੇ ਉਹਨਾਂ ਨੂੰ ਉੱਪਰ ਟਾਈਲਾਂ ਜਿਹੀਆਂ ਰੱਖ ਕੇ ਪਹਾੜਾਂ ਦੇ ਵਿੱਚ ਆਮ ਕਹਿੰਦੇ, ਤੇ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ 'ਚ। ਤੇ ਇਹ ਉਹ ਜਗ੍ਹਾ ਸਾਰੀ।
ਇਹ ਉਹ ਸਥਾਨ ਬਣਿਆ ਹੋਇਆ ਤੇ ਸਾਹਮਣੇ ਜ਼ਿਲ੍ਹਾ ਪੰਚਾਇਤ ਰੁਦਰਪ੍ਰਯਾਗ ਕਾਰਿਆਲੇ। ਜੇ ਕੋਈ ਆਉਣਾ ਚਾਹੁੰਦਾ ਤਾਂ ਗੁਲਾਬ ਰਾਏ ਇਸ ਜਗ੍ਹਾ ਦਾ ਨਾਮ ਹੈ। ਰੁਦਰਪ੍ਰਯਾਗ ਤੁਹਾਨੂੰ ਬਾਜ਼ਾਰ ਦੇ ਵਿੱਚ ਦੀ ਆਉਣਾ ਪੈਣਾ। ਤਕਰੀਬਨ ਬਾਜ਼ਾਰ ਅੱਗੇ, ਪਰ ਇੱਥੋਂ ਤੁਸੀਂ ਤਕਰੀਬਨ ਮੇਨ ਮੇਨ ਹਾਈਵੇ ਤੋਂ, ਹੁਣ ਬਾਈਪਾਸ ਵੀ ਬਣ ਗਿਆ, ਉੱਥੋਂ ਇੱਥੇ ਆ ਕੇ ਤੁਸੀਂ ਜਗ੍ਹਾ ਨੂੰ ਦੇਖ ਸਕਦੇ ਹੋ ਤੇ ਉਸ ਇਤਿਹਾਸਿਕ ਪਲ ਨੂੰ ਮਹਿਸੂਸ ਕਰ ਸਕਦੇ ਹੋ। ਇੱਥੇ ਖੜ ਜਾਣਾ, ਮੈਂ ਦੱਸ। हाँ जी, हम आज वो इस जगह पे पहुंचे। ये गुलाब राय इस जगह का नाम है। पहले इसको गुलाब राय चट्टी बोलते थे। तो यहाँ पे एक jimcorbett साहब ने अपनी Man Eating Leopard of Rudraprayag में जो जिन पंडित जी का जिक्र किया है, तो उनके ये नाती उनके यहाँ पे मिले हैं। बहुत खुशी की बात हुई। तो हम यहाँ पे खड़े थे, लेकिन ये यहाँ से गुजरे जा रहे थे, तो उन्होंने खुद ये बताया। तो बाकी ये बातचीत इस, इसके बारे में खुद बताएंगे।
अब आप बोलना क्या तो
हाँ जी, आप बोलते हैं।
हाँ, तो जब ये इससे यहाँ ये लगा हुआ था ना मिनी ट्रक, तो मेरे दादाजी हमारा पुराना मकान था एक।
हाँ हाँ जी। अच्छा, ये ऊपर है?
ऊपर ऊपर था, अभी तो तोड़ ताड़ दिया लोगों ने।
अच्छा, ऊपर था।
ऊपर, हाँ।
ठीक है।
तो वहाँ पांच भाई रहते थे सगे।
हाँ, सॉरी, अपना दादाजी का नाम बता दो।
ईश्वरी दत्त।
ईश्वरी दत्त दादाजी का नाम है, क्योंकि jimcorbett साहब ने बुक में उनको पंडित जी पंडित जी ही बोला, लेकिन उनका नाम नहीं बताया।
पंडित पंडित जी बोला है।
तो ईश्वरी दत्त उनका नाम था।
ईश्वरी दत्त देवली सरनेम है।
ईश्वरी दत्त देवली। हाँ जी, फिर ऊपर उनका।
हाँ हाँ, तो उसने ये जबड़ा काट दिया दादाजी का।
ठीक है।
उसके बाद वो इक्कीस साल जिंदा रहे वो।
अच्छा, ये मतलब
तो खाना उनको नली से देते थे।
अच्छा, नली से खिलाते थे।
हाँ, लिक्विड बना के ना।
ठीक है जी, ठीक है।
तो इक्कीस साल गए, उसके बाद भी जिंदा जिंदा हो।
अच्छा, इक्कीस साल पहले उसने अटैक किया था।
हाँ हाँ हाँ, इक्कीस साल तक वो नली में खाना खाते खाते जिंदा रहे तो भी।
अब वो शायद वो शायद घर के आगे ही सो रहे थे ना?
हाँ, वो बाहर वो चौकीदारी टाइप करते थे ना।
हाँ जी, हाँ जी, हाँ जी।
कि आप चार पांच भाई थे वो, तो सबसे बड़े वही थे।
ठीक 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 है जी।
तो घर के तो लोग जो आ रहे थे सो सके तो मतलब दहशत थी ना उसकी।
जी जी।
हाँ, तो वो आ गया वो, और वो थे पहलवान वो जमाने के, वो भी भिड़ गए उससे।
अच्छा, बुरी गई उनके शायद जेवड़े पे लात मारी थी ना उन्होंने।
हाँ हाँ, तो ठीक था, मैं- हाँ, और नहीं तो उसने मुंह से इनका जबड़ा काटा दादा का।
जी हाँ, ज्यादातर गले को ही पकड़ा अपने शिकार।
हाँ हाँ, पर तो वो पूरा नहीं खाने दिया उन्होंने, वो ताकत होते थे ना, और उतना काट के भाग गया वो।
जी। अच्छा।
तो उसके बाद एक ही साल गए वो लिक्विड में जिंदा।
जिंदा रहे।
हाँ, उन नली से देते थे उनको खाना, डॉक्टर ऐसा लिक्विड मतलब जो भी खाना कहते क्या।
हाँ जी। आपके दा, दा, दादाजी ने उसको अपनी आंखों से मरते हुए देखा था, है ना?
हाँ।
वो यहाँ पे जब गोली उसको लगी तो उस
हम्म इसीलिए वो टूटा नहीं, तोड़ दी गिरी यहाँ थी वो, ये लोग ने तोड़ी, ऐसा आके थोड़ी था।
अच्छा जी। अच्छा, बड़ा था ये।
हाँ।
तो बहुत खुशी की बात है कि यहाँ से ये गुजर रहे थे तो उन्होंने बताया कि ये jimcorbett साहब का ये मेमोरियल बना हुआ। तो आपका क्या नाम है?
मनोहर देवली।
मनोहर ये।
मनोहर देवली।
ठीक, आपके फिर परिवार यहीं पे रहता है सारा?
मैं मैं सिंगल हूँ।
अच्छा, आप सिंगल ही?
बाकी यहाँ पे हम देवरी लोग हैं ज्यादा।
ठीक है।
अब नए नए आने लगे लोग।
जी जी।
तो पहले यहाँ पे खाली देवरी रहते थे।
देवरी रहते।
हाँ।
ठीक है, बहुत खुशी की बात है आप ये मिले और इनसे बातचीत हो। चलो ठीक है जी, बहुत बहुत शुक्रिया।
बहुत बहुत धन्यवाद।
ਉਹੀ ਅੰਬ ਦਾ ਰੁੱਖ ਹੈ ਜਿਹਦੇ ਉੱਪਰ ਮਚਾਨ ਬਣਾ ਕੇ ਬੈਠੇ ਸੀ ਤੇ ਉਹ ਜਗ੍ਹਾ ਤੁਹਾਨੂੰ ਮੈਂ ਦਿਖਾਈ ਜਿੱਥੇ ਉਹਨਾਂ ਨੇ ਬੱਕਰੀ ਬੰਨ੍ਹੀ ਸੀ ਤੇ ਉਸ ਲੈਪੜ ਨੂੰ ਗੋਲੀ ਮਾਰੀ ਗਈ। ਤੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਸੀ, ਰਸਤੇ 'ਚ ਆਉਂਦਿਆਂ ਆਉਂਦਿਆਂ ਮੇਰੇ ਯਾਦ ਆ ਗਿਆ ਤੇ ਬੁੱਕ ਪੜ੍ਹੀ ਸੀ the Man Eating Leopard of Rudraprayag. ਜੇ ਕੋਈ ਪੜ੍ਹਨਾ ਚਾਹੁੰਦਾ the Man Eating Leopard of Rudraprayag, ਇਹ ਇੰਗਲਿਸ਼ ਐਡੀਸ਼ਨ ਹੈ ਤੇ ਹਿੰਦੀ ਐਡੀਸ਼ਨ ਦੇ ਵਿੱਚ ਰੁਦਰਪ੍ਰਯਾਗ ਕਾ ਆਦਮਖੋਰ। ਲਓ ਜੀ, ਅਸੀਂ ਪਹੁੰਚ ਗਏ ਗੋਬਿੰਦ ਘਾਟ ਗੁਰਦੁਆਰਾ ਸਾਹਿਬ। ਤਕਰੀਬਨ ਟਾਈਮ ਚਾਰ ਵਜੇ ਨੇ, ਕਾਫੀ ਟਾਈਮ ਲੱਗ ਗਿਆ, ਵਿੱਚ ਵਿੱਚ ਜਾਮ ਵੀ ਲੱਗਦਾ। ਗੱਡੀ ਦੀ ਪਾਰਕਿੰਗ ਇਹ ਹੋ ਗਈ ਹੈ ਤੇ ਛੇ ਸੌ ਰੁਪਏ ਪਾਰਕਿੰਗ ਜਦੋਂ ਤੱਕ ਉੱਤੇ ਜਾ ਕੇ ਮੁੜਾਂਗੇ ਤੇ ਯਾਤਰਾ ਦੀ ਜਿਹੜੀ ਪਾਰਕਿੰਗ ਉਹ ਛੇ ਸੌ ਰੁਪਏ, ਚਾਹੇ ਤਿੰਨ ਦਿਨ ਲੱਗਣ ਚਾਹੇ ਚਾਰ ਦਿਨ ਲੱਗਣ। ਤੇ ਪਾਰਕਿੰਗ ਇੱਥੇ ਵਧੀਆ ਮਿਲ ਗਈ। ਤੇ ਹੁਣ ਸਮਾਨ ਵਗੈਰਾ ਲਾ ਲਿਆ, ਬਾਕੀ ਛੋਟਾ ਮੋਟਾ ਸਮਾਨ ਬਾਅਦ ਚ ਲੈ ਜਾਵਾਂਗੇ, ਪਹਿਲਾਂ ਫਿਲਹਾਲ ਗੋਬਿੰਦ ਘਾਟ ਜਾ ਕੇ ਰੂਮ ਲੈਂਦੇ ਹਾਂ। ਚਲੋ ਫਿਰ, ਚਲੋ ਚਲੋ, ਬਾਕੀ ਬਾਅਦ ਚ ਲੈ ਜਾਵਾਂਗੇ। ਤੇ ਇਹ ਮਾਹੌਲ, ਇਹ ਵਧੀਆ ਮੌਸਮ, ਬੱਦਲਵਾਈ ਥੋੜੀ ਹੋਈ ਹੋਈ ਹੈ, ਠੰਡ ਹੈ ਨਹੀਂ ਇੰਨੀ, ਹਵਾ ਥੋੜੀ ਥੋੜੀ ਮਾਮੂਲੀ ਠੰਡੀ ਜਿਹੀ ਹਵਾ ਚੱਲਦੀ ਹੈ ਥੋੜੀ ਥੋੜੀ। ਤੇ ਆਪਾਂ ਜਾ ਕੇ ਫਿਰ ਰੂਮ ਲੈਂਦੇ ਹਾਂ, ਉਹ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਜੁਆਇਨ ਕਰਦੇ ਹਾਂ। ਚਲੋ, ਸੀਰਤ ਨੇ ਕੈਮਰਾ ਹੁਣ ਸੰਭਾਲ ਲਿਆ ਜੀ ਤੇ ਗੁਰਦੁਆਰਾ ਸਾਹਿਬ ਜਾ ਕੇ ਰੂਮ ਲੈਂਦੇ ਹਾਂ। ਧਿਆਨ ਨਾਲ ਬੇਟਾ, ਪਿੱਛੇ ਵੀ ਦੇਖਣਾ। ਚਲੋ ਬਰਾਂਦੇ ਜਾਓ। ਬਸ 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 ਬਸ।
ਇਹ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਹੁਣ ਅਸੀਂ ਐਂਟਰ ਕਰਨ ਲੱਗੇ ਅੰਦਰ। ਹੁਣ ਅਸੀਂ ਐਂਟਰ ਕਰਕੇ ਗੁਰਦੁਆਰਾ ਸਾਹਿਬ।
ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਸੀ, ਗੁਰਦੁਆਰਾ ਗੋਬਿੰਦ ਘਾਟ, ਤੇ ਆ ਸੰਗਤਾਂ ਆ ਰਹੀਆਂ ਨੇ। ਪਹਿਲਾਂ ਰੂਮ ਲੈਂਦੇ ਹਾਂ, ਫਿਰ ਬਾਕੀ ਦੀ ਗੱਲਬਾਤ ਬਾਅਦ ਚ। ਲਓ ਜੀ, ਰੂਮ ਵੀ ਸਾਨੂੰ ਮਿਲ ਗਿਆ, ਮੈਂ ਦਿਖਾਣਾ ਰੂਮ। ਇਹ ਗੁਰਦੁਆਰਾ ਗੋਬਿੰਦ ਘਾਟ ਹੇਮਕੁੰਟ ਸਾਹਿਬ ਤੇ ਕੱਲ ਯਾਤਰਾ ਸ਼ੁਰੂ ਕਰਾਂਗੇ ਇੱਥੋਂ।
ਤੇ ਸੰਗਤਾਂ ਪਹੁੰਚ ਰਹੀਆਂ ਨੇ ਹੌਲੀ ਹੌਲੀ, ਇੱਥੇ ਬਹੁਤ ਰਸ਼ ਹੋ ਜਾਣਾ। ਤੇ ਅਸੀਂ ਟਾਈਮ ਨਾਲ ਪਹੁੰਚ ਗਏ ਤੇ ਸਾਨੂੰ ਰੂਮ ਵੀ ਮਿਲ ਗਿਆ। ਰੂਮ ਦਾ ਰੈਂਟ ਜਿਹੜਾ ਪਿਆ ਸੇਵਾ ਭੇਟਾ ਉਹ ਦੋ ਹਜ਼ਾਰ ਰੁਪਏ ਤੇ ਗਿਆਰਾਂ ਸੌ ਰੁਪਏ ਦੇ ਖਤਮ ਹੋ ਗਏ ਸੀ, ਰੂਮ ਸਾਰੇ ਲੱਗ ਗਏ। ਬਾਕੀ ਦੀ ਗੱਲਬਾਤ ਫਿਰ ਉੱਪਰ ਕਰਦੇ ਹਾਂ, ਹਲੇ ਫਿਲਹਾਲ ਉਹ ਸਮਾਨ ਸਾਡਾ ਪਿਆ, ਇਹਨੂੰ ਲੈ ਕੇ ਰੂਮ 'ਚ ਚੱਲਦੇ ਹਾਂ। ਲਓ ਜੀ, ਇਹ ਰੂਮ ਮਿਲਿਆ ਗੁਰਦੁਆਰਾ ਗੋਬਿੰਦ ਘਾਟ 'ਚ ਤੇ ਕਾਫੀ ਵਧੀਆ ਹੈ। ਬੈੱਡ ਲੱਗੇ ਹੋਏ ਨੇ, ਦੋ ਬੰਦੇ ਇੱਥੇ ਤੇ ਦੋ ਬੰਦੇ ਉੱਥੇ, ਚਾਰ, ਤੇ ਐਕਸਟਰਾ ਗੱਦੇ ਵੀ ਹੈਗੇ ਆ, ਬੰਦਾ ਇੱਥੇ ਵੀ ਆਰਾਮ ਨਾਲ ਪੈ ਸਕਦਾ ਹੈ ਤੇ ਵਧੀਆ ਰੂਮ ਹੈ। ਗਰਮੀ ਹੈ ਇੱਥੇ ਵੀ, ਪੱਖਾ ਚੱਲ ਰਿਹਾ। ਪਿਛਲੀ ਵਾਰੀ ਜਦੋਂ ਆਏ ਸੀ ਦੋ ਹਜ਼ਾਰ ਤੇਈ 'ਚ, ਉਦੋਂ ਠੰਡ ਬੜੀ ਸੀ, ਪਰ ਐਤਕੀ ਇੱਥੇ ਗਰਮੀ ਬਸ ਚੰਡੀਗੜ੍ਹ ਵਾਂਗ ਹੀ ਹੈ। ਸੋ ਇੱਧਰ ਅਟੈਚ, ਇੱਧਰ ਵੀ ਸਪੇਸ ਹੈ ਤੇ ਇੱਧਰ ਅਟੈਚ ਬਾਥਰੂਮ, ਇੱਧਰ ਟਾਇਲਟ ਹੈ ਤੇ ਇੱਧਰ ਵਾਸ਼ਰੂਮ ਬੜਾ ਵਧੀਆ ਬਣਿਆ ਹੋਇਆ। ਫਿਲਹਾਲ ਹੁਣ ਥੋੜ੍ਹੀ ਦੇਰ ਬੈਠਦੇ ਹਾਂ, ਉਸ ਤੋਂ ਬਾਅਦ ਫਿਰ ਵਲੌਗ ਦਾ, ਅੱਜ ਦੇ ਵਲੌਗ the and ਕਰਦੇ ਹਾਂ। ਕੱਲ੍ਹ ਫਿਰ ਯਾਤਰਾ ਸ਼ੁਰੂ ਕਰਾਂਗੇ, ਪੈਦਲ ਯਾਤਰਾ ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ ਗੋਬਿੰਦ ਧਾਮ ਦੀ। ਲਓ ਜੀ, ਗੋਬਿੰਦ ਘਾਟ ਪਹੁੰਚ ਕੇ ਤੇ ਕਮਰਾ ਸਾਨੂੰ ਮਿਲ ਗਿਆ। ਅੱਜ ਕਾਫੀ ਟਫ ਸਫ਼ਰ ਰਿਹਾ, ਤਕਰੀਬਨ ਦਸ ਘੰਟੇ ਲੱਗੇ ਇੱਥੇ ਪਹੁੰਚਦਿਆਂ ਪਹੁੰਚਦਿਆਂ। ਰਸਤੇ 'ਚ ਜਾਮ ਬੜਾ ਸੀ, ਉਹਦੇ ਕਰਕੇ ਟਾਈਮ ਥੋੜ੍ਹਾ ਜ਼ਿਆਦਾ ਲੱਗਿਆ। ਚੱਲੇ ਤਾਂ ਸਵੇਰੇ ਅਰਲੀ ਸੀ, ਛੇ, ਸਾਢੇ ਪੰਜ, ਛੇ ਕੁ ਵਜੇ ਅਸੀਂ ਚੱਲੇ ਸੀ ਰਿਸ਼ੀਕੇਸ਼ ਤੋਂ, ਪਰ ਫਿਰ ਵੀ ਆਉਂਦਿਆਂ ਆਉਂਦਿਆਂ ਜੋਸ਼ੀ ਮਠ ਕੋਲ ਕਾਫੀ ਕੰਜਸਟਡ ਜਿਹੜੀ ਸੜਕ ਹੈ ਉੱਦਾਂ ਹੀ ਹੈ, ਉੱਥੇ ਕੋਈ ਬਾਈਪਾਸ ਹਾਲੇ ਤੱਕ ਨਹੀਂ ਬਣਿਆ। ਸੋ ਅੱਜ ਦਾ ਬਲੌਗ ਫਿਰ ਇੱਥੇ ਹੀ ਐਂਡ ਕਰਦੇ ਹਾਂ, ਸਵੇਰੇ ਫਿਰ ਮਿਲਦੇ ਹਾਂ ਤੁਹਾਨੂੰ ਪੈਦਲ ਯਾਤਰਾ ਦੇ ਵਿੱਚ ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ ਗੋਬਿੰਦ ਧਾਮ ਦੀ। ਫਿਲਹਾਲ ਲਈ ਅੱਜ ਲਈ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਤੇ ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।